ਜੀ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਸਮੁੱਚੇ ਸੀਨੀਅਰ ਅਧਿਕਾਰੀਆਂ ਸਮੇਤ ਕੈਬਨਿਟ ਦੇ ਨਾਲ ਮੀਟਿੰਗ ਕੀਤੀ ਹੈ ਔਰ ਉਹਨਾਂ ਦਿਸ਼ਾ ਨਿਰਦੇਸ਼ ਦਿੱਤੇ ਨੇ ਕਿ ਪੰਜਾਬ ਦੇ ਵਿੱਚ ਜਿੱਥੇ ਵੀ ਨੁਕਸਾਨ ਹੋਇਆ, ਮਾਝਾ, ਮਾਲਵਾ, ਦੁਆਬਾ, ਚਾਹੇ ਉਹ ਰਾਵੀ ਬਿਆਸ ਦਰਿਆ, ਚਾਹੇ ਉਹ ਸਤਲੁਜ, ਚਾਹੇ ਉਹ ਘੱਗਰ ਜਾਂ ਜਿਹੜੇ ਵੀ ਕਿਸੇ ਨਦੀ ਨੇ ਜਿਹੜਾ ਨੁਕਸਾਨ ਕੀਤਾ ਹੈ, ਹੜ੍ਹ ਦੀ ਮਾਰ ਜਿਸ ਨੇ ਝੱਲੀ, ਜਾਨੀ ਮਾਲੀ ਨੁਕਸਾਨ ਹੋਇਆ, ਚਾਹੇ ਉਹ ਕਿਸਾਨ ਆ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਉਹ ਗਰੀਬ ਵਿਅਕਤੀ ਹੈ, ਕਿਸੇ ਦਾ ਘਰ ਗਿਰਿਆ, ਕੁਝ ਵੀ ਹੈ, ਉਹਦਾ ਮੁਆਵਜ਼ਾ ਜਲਦੀ ਤੋਂ ਜਲਦੀ ਸਰਵੇ ਕਰਕੇ ਉਹਦੇ ਤੱਕ ਪਹੁੰਚਾਇਆ ਜਾਵੇ। ਦੀਵਾਲੀ ਤੋਂ ਪਹਿਲਾਂ ਪਹਿਲਾਂ ਹਰ ਇੱਕ ਪੀੜਤ ਵਿਅਕਤੀ ਨੂੰ ਉਹਦੇ ਘਰ ਤੱਕ, ਉਹਦੇ ਖਾਤੇ ਤੱਕ ਉਹਦੇ ਪੈਸੇ ਪਹੁੰਚਾਏ ਜਾਣ। ਸੋ ਮੁੱਖ ਮੰਤਰੀ ਨੇ ਇਹ ਵੀ ਆਦੇਸ਼ ਦਿੱਤੇ ਕਿ ਅਜਿਹਾ ਨਾ ਹੋਵੇ ਕਿ ਬਾਅਦ 'ਚ ਸ਼ਿਕਾਇਤਾਂ ਆਉਣ ਜਾਂ ਕੋਈ ਲੋੜਵੰਦ ਰਹਿ ਜਾਵੇ। ਸੋ ਮੁੱਖ ਮੰਤਰੀ ਪੰਜਾਬ ਨੇ ਮੀਟਿੰਗ ਤੋਂ ਬਾਅਦ ਕੀ ਕਿਹਾ, ਆਪਾਂ ਕੁਛ ਤੇ ਨਜ਼ਰ ਮਾਰਦੇ ਹਾਂ।
ਅਸੀਂ ਦੇਵਾਂਗੇ ਵੀ, ਵਧਾਵਾਂਗੇ ਵੀ। ਐਸਡੀਆਰਐਫ ਦੇ ਵਿੱਚ ਅਠਾਹਠ ਸੌ ਰੁਪਏ ਦਾ ਮੁਆਵਜ਼ਾ ਮਿਲਦਾ। ਪਿਛਲੇ ਦਿਨੀ ਮੈਂ ਡਿਬੇਟ ਸੁਣੀ ਸੀ ਇੱਕ, ਉਹ ਕਹਿੰਦੇ ਜੀ ਪੈਸੇ ਤਾਂ ਬਹੁਤ ਦੇ ਰੱਖੇ ਨੇ ਪਹਿਲਾਂ ਹੀ। ਅਠਾਹਠ ਸੌ ਰੁਪਏ ਦਿੰਦੇ ਜੀ, ਐਸਡੀਆਰਐਫ ਦਾ ਕਾਨੂੰਨ ਕਹਿੰਦਾ, ਐਸਡੀਆਰਐਫ ਦੇ ਰੇਟ ਕਹਿੰਦੇ ਨੇ। ਅਸੀਂ ਆਪਣੇ ਵੱਲੋਂ ਫੰਡ ਪਾਵਾਂਗੇ। ਅਸੀਂ ਅਠਾਹਠ ਸੌ ਨੂੰ ਵਧਾ ਕੇ ਚਾਲੀ ਹਜ਼ਾਰ ਰੁਪਏ ਕਰ ਰਹੇ ਹਾਂ, ਚਾਲੀ ਹਜ਼ਾਰ ਮਿਨੀਮਮ। ਜੇ ਜਿਹੜੇ ਪਸ਼ੂ ਹੜ੍ਹਾਂ 'ਚ ਵਹਿ ਗਏ, ਜੇ ਗਾਂ ਜਾਂ ਮੱਝ ਜਾਂ ਹੜ੍ਹਾਂ 'ਚ ਮਰ ਜਾਂਦੀ ਹੈ ਤਾਂ ਸੈਂਤੀ ਹਜ਼ਾਰ ਪੰਜ ਸੌ ਰੁਪਈਆ ਦਾ ਮੁਆਵਜ਼ਾ ਦਿੱਤਾ ਜਾਊਗਾ। ਬਾਕੀ ਪਸ਼ੂਆਂ ਦਾ ਨਿਯਮਾਂ ਮੁਤਾਬਕ ਵਧਾ ਕੇ ਅਸੀਂ ਲੋਕਾਂ ਨੂੰ, ਕਿਉਂਕਿ ਇਹ ਕੰਜੂਸੀ ਦੇ ਦਿਨ ਨਹੀਂ ਹੈਗੇ, ਇਹ ਵੇਲਾ ਕੰਜੂਸੀ ਕਰਨ ਦਾ ਨਹੀਂ ਹੈਗਾ ਕਿ ਨਹੀਂ ਜੀ ਇਹ ਤਾਂ ਇੰਨੇ ਪਰਸੈਂਟ ਘਰ ਡਿੱਗਿਆ, ਇਹ ਤਾਂ ਇੰਨੇ ਪਰਸੈਂਟ ਚੋਇਆ। ਜੇ ਉਸ ਘਰ ਦੇ ਵਿੱਚ ਬੰਦਾ ਰਹਿ ਹੀ ਨਹੀਂ ਸਕਿਆ, ਭਾਵੇਂ ਘਰ ਨਹੀਂ ਵੀ ਡਿੱਗਿਆ, ਪਾਣੀ ਚੋਈ ਜਾਂਦਾ ਤੇ ਬੰਦਾ ਕਿੱਥੇ ਸੌਂਗਾ, ਤਾਂ ਅਸੀਂ ਉਹਨੂੰ ਹੰਡਰਡ ਪਰਸੈਂਟ ਵਾਲੇ ਖਾਤੇ 'ਚ ਹੀ ਪਾਵਾਂਗੇ। ਉਹ ਘਰ ਕਾਹਦਾ ਹੋਇਆ ਫਿਰ ਜੇ ਜੇ ਸੰਕਟ ਦੇ ਮੌਕੇ ਕੰਮ ਛੱਤ ਜਿਹੜੀ ਆ ਉਹ ਕੰਮ ਹੀ ਨਾ ਆਈ। ਨਹੀਂ ਤਾਂ ਪਹਿਲਾਂ ਕੀ ਕੀਤਾ ਜਾਂਦਾ ਸੀ, ਨਹੀਂ ਜੀ ਇਹ ਪੱਚੀ ਤੋਂ ਤੀਹ ਵਾਲੇ ਚ ਆਉਂਦਾ, ਇਹ ਪੈਂਤੀ ਤੋਂ ਪਝੱਤਰ ਵਾਲੇ ਚ ਆਉਂਦਾ, ਇਹ ਪਝੱਤਰ ਤੋਂ ਛਿਹੱਤਰ ਵਾਲੇ ਚ, ਇਦਾਂ। ਪਚਵੰਜਾ ਮੌਤਾਂ ਦੀ ਪੁਸ਼ਟੀ ਹੋਈ ਹੈ, ਉਹਦੇ ਚੋਂ ਬਿਆਲੀ ਘਰਾਂ ਨੂੰ ਪੈਸੇ ਮਿਲ ਚੁੱਕੇ ਨੇ ਆਲਰੇਡੀ।
ਬਾਰਾਂ ਤੇਰਾਂ ਨੇ, ਉਹਨਾਂ ਚੋਂ ਦੋ ਤਿੰਨ ਦੀ ਡੈੱਡ ਬੋਡੀਜ਼ ਨਹੀਂ ਮਿਲੀਆਂ, ਦੋ ਤਿੰਨ ਦੇ ਵਾਰਿਸ ਨਹੀਂ ਹੈਗੇ। ਮੈਂ ਸਾਰੇ ਡੀਸੀਆਂ ਤੋਂ ਡਿਟੇਲ ਲੈ ਕੇ ਅੱਜ ਤੁਹਾਨੂੰ ਦੱਸ ਰਿਹਾ ਇਹ ਗੱਲ। ਸੋ ਚਾਲੀ ਤੋਂ ਪੰਤਾਲੀ ਦਿਨਾਂ ਦੇ ਵਿੱਚ ਪਿੰਡ ਪਿੰਡ ਜਾ ਕੇ ਅਫਸਰ ਜਿਹੜੇ ਨੇ ਉਹ ਘਰਾਂ ਦੇ ਨੁਕਸਾਨ ਜਾਂ ਪਸ਼ੂਆਂ ਦੇ ਨੁਕਸਾਨ ਦਾ ਜਾਇਜ਼ਾ ਲੈਣਗੇ। ਤਾਂ ਜੇ ਸਮਝ ਲਓ ਤੁਸੀਂ ਕੱਲ ਜਾਂ ਪਰਸੋਂ ਤੋਂ ਵੀ ਸ਼ੁਰੂ ਕਰ ਲਈਏ ਤਾਂ ਲਾਓ ਵੀ ਅਕਤੂਬਰ ਵੀਹ ਤੋਂ ਬਾਅਦ, ਦੀਵਾਲੀ ਅਕਤੂਬਰ ਵੀਹ ਦੀ ਹੈ, ਦੀਵਾਲੀ ਦੇ ਆਸ-ਪਾਸ ਅਸੀਂ ਬਹੁਤ ਭਾਰੀ ਗਿਣਤੀ ਦੇ ਵਿੱਚ ਚੈੱਕ ਬਣਾ ਕੇ ਲੋਕਾਂ ਨੂੰ ਹੱਥੀਂ ਉਹਨਾਂ ਦੇ ਘਰੇ ਪਹੁੰਚਾਵਾਂਗੇ। ਬੜਾ ਵੱਡਾ ਸੰਕਟ ਪੰਜਾਬ ਨੇ ਝੱਲਿਆ, ਪਰ ਪੰਜਾਬ ਨੂੰ ਸੰਕਟ ਝੱਲਣੇ ਆਉਂਦੇ ਨੇ। ਲੋਕਾਂ ਦਾ ਬਹੁਤ ਬਹੁਤ ਧੰਨਵਾਦ, ਟਰਾਲੀਆਂ ਲੈ ਕੇ ਤੁਰ ਪਏ, ਰਾਸ਼ਨ ਲੈ ਕੇ ਤੁਰ ਪਏ, ਤਰਪਾਲਾਂ ਲੈ ਕੇ ਤੁਰ ਪਏ, ਮੱਛਰਦਾਨੀਆਂ ਲੈ ਕੇ ਤੁਰ ਪਏ। ਜੋ ਜਿਹਨੂੰ ਲੱਗਿਆ ਕਿ ਹਾਂ ਆਪਾਂ ਆਹ ਲੈ ਚੱਲਦੇ ਹਾਂ, ਆਪਾਂ ਆਹ ਲੈ ਚੱਲਦੇ ਹਾਂ। ਮੈਂ ਖੁਦ ਵੀ ਉਹਨਾਂ ਪਿੰਡਾਂ 'ਚ ਉਦੋਂ ਗਿਆ ਸੀ ਤੇ ਉਹਨਾਂ ਨੇ ਪੂਰੇ ਦੇਸ਼ ਨੂੰ ਦੱਸਤਾ ਕਿ ਆਪਦਾ ਨਾਲ ਪੰਜਾਬ ਨੂੰ ਨਿਪਟਣਾ ਆਉਂਦਾ, ਸੰਕਟ ਨਾਲ ਪੰਜਾਬ ਨੂੰ ਨਿਪਟਣਾ ਆਉਂਦਾ ਹੈ। ਬਹੁਤ ਸਾਰੇ ਐਨ ਜੀ ਓਜ਼ ਨੇ, ਆਰਟਿਸਟਾਂ ਨੇ, ਸਮਾਜਿਕ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ ਬਹੁਤ ਹੈਲਪ ਕੀਤੀ ਹੈ ਔਰ ਇਹੀ ਪੰਜਾਬ ਦੀ ਧਰਤੀ ਦੀ ਬਰਕਤ ਹੈ ਕਿ ਅਸੀਂ ਤਾਂ ਬਗਾਨਿਆਂ ਨੂੰ ਨਹੀਂ ਭੁੱਖਾ ਮਰਨ ਦਿੰਦੇ, ਅਸੀਂ ਆਪਣਿਆਂ ਨੂੰ ਭੁੱਖਾ ਕਿਵੇਂ ਮਰਨ ਦੇ ਦਾਂਗੇ। ਨਾਲ ਨਾਲ ਇਹ ਵੀ ਸਖਤ ਹਦਾਇਤਾਂ ਨੇ ਕਿ ਜੇ ਕਿਸੇ ਅਧਿਕਾਰੀ ਨੇ ਕੋਈ ਸੁਸਤੀ ਕੀਤੀ ਜਾਂ ਕੋਈ ਗਲਤ ਫਾਰਮ ਭਰੇ ਜਾਂ ਕੋਈ ਜੋ ਕਿਸੇ ਦੇ ਪ੍ਰਭਾਵ ਥੱਲੇ ਆ ਕੇ ਕੋਈ ਕੰਮ ਕੀਤਾ ਤਾਂ ਕਾਰਵਾਈ ਹੋਊਗੀ, ਸਖਤ ਕਾਰਵਾਈ ਹੋਊਗੀ, ਕਿਉਂਕਿ ਇਸ ਯੱਗ ਚੋਂ ਜਾਂ ਇਸ ਪੁੰਨ ਚੋਂ ਜੇ ਕੋਈ ਬੇਈਮਾਨੀ ਕਰੂਗਾ ਤਾਂ ਉਹ ਤੇ ਰਹਿਮ ਨਹੀਂ ਕੀਤਾ ਜਾਊਗਾ। ਪੰਜਾਬ ਦਾ ਪੁੱਤ ਹੋਣ ਦੇ ਨਾਤੇ, ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ, ਪੰਜਾਬ ਦਾ ਲਾਣੇਦਾਰ ਹੋਣ ਦੇ ਨਾਤੇ ਦਿਲੋਂ ਮੈਨੂੰ ਦੁੱਖ ਵੀ ਆ, ਪਰ ਥੋੜ੍ਹੀ ਜਿਹੀ ਸੰਤੁਸ਼ਟੀ ਵੀ ਹੈ ਕਿ ਸਰਕਾਰ ਇਕੱਲੀ ਨਹੀਂ, ਸਰਕਾਰ ਨਾਲ ਬਹੁਤ ਸਾਰੇ ਲੋਕ ਖੜੇ।
ਮੈਂ ਹਸਪਤਾਲ ਦੇ ਵਿੱਚੋਂ ਵੀ ਲਾਈਵ ਹੋ ਕੇ ਕੈਬਨਿਟ ਦੀ ਮੀਟਿੰਗ ਲੈਂਦਾ ਰਿਹਾ। ਚੀਫ ਸੈਕਟਰੀ ਸਾਹਿਬ ਆਉਂਦੇ ਰਹੇ ਮੇਰੇ ਕੋਲੇ, ਸਾਰਾ ਜਾਇਜ਼ਾ ਲੈਂਦਾ ਰਿਹਾ। ਡੀਜੀਪੀ ਸਾਹਿਬ ਆਉਂਦੇ ਰਹੇ, ਮੰਤਰੀ ਸਾਹਿਬ ਖੁਦ ਰਹੇ, ਪ੍ਰਧਾਨ ਮੰਤਰੀ ਸਾਹਿਬ ਜਦੋਂ ਆਏ ਤਾਂ ਉਹਨਾਂ ਦੀ ਡਿਊਟੀ ਲੱਗੀ ਸੀ ਨਾਲ। ਮਤਲਬ ਮੈਂ ਇੱਕ ਗੱਲ ਦੀ ਬੜੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਕਿ ਰਾਜਨੀਤੀ ਇੱਥੇ ਵੀ ਵਿੱਚ ਵਾੜ ਲੈਂਦੇ ਆ। ਭਗਵੰਤ ਮਾਨ ਕਰਕੇ ਆਏ ਨੇ ਹੜ੍ਹ। ਦੱਸੋ ਜੀ, ਹੁਣ ਮੈਂ ਹਿਮਾਚਲ ਤੋਂ ਪਹਾੜ ਮੈਂ ਤੋੜ ਕੇ ਲਿਆਇਆ ਜੀ? ਇੱਥੇ ਵੀ ਹੈ ਜੀ, ਹਟਦੇ ਨਹੀਂ, ਕਿਉਂਕਿ ਆਦਤ ਪਈ ਹੋਈ ਹੈ ਕਿ ਕੋਈ ਕੋਈ ਗੱਲ ਵੀ ਹੋਣੀ ਹੈ ਭਗਵੰਤ ਮਾਨ ਦੇ ਨਾਂ ਲਾ ਦਿਓ ਬਸ, ਆਮ ਆਦਮੀ ਪਾਰਟੀ ਦੇ ਨਾਂ ਲਾ ਦਿਓ ਬਸ। ਸੋ ਵੀਹ ਹਜ਼ਾਰ ਰੁਪਇਆ ਪਰ ਏਕੜ, ਪਹਿਲਾ ਚੈੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਹੋ ਜਾਊਗਾ ਤੇ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਸਾਰੇ ਚੈੱਕ ਤਿਆਰ ਹੋ ਜਾਣਗੇ। ਹਰ ਕਿਸਮ ਦਾ ਜੋ ਵੀ ਨੁਕਸਾਨ ਹੋਇਆ, ਆਪ ਹੱਥੀਂ ਅਸੀਂ ਇਸ ਪਵਿੱਤਰ ਪੁੰਨ ਦੇ ਕੰਮ ਦੇ ਵਿੱਚ ਆਪ ਹੱਥੀਂ ਅਸੀਂ ਚੈੱਕ ਫੜਾ ਕੇ ਆਵਾਂਗੇ।
ਸੋ ਆਪਾਂ ਸੁਣਿਆ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਉਹਨਾਂ ਨੇ ਦਿਸ਼ਾ ਨਿਰਦੇਸ਼ ਦਿੱਤੇ ਹੈ ਔਰ ਨਾਲ ਉਹਨਾਂ ਇਹ ਵੀ ਕਿਹਾ ਕਿ ਜਦੋਂ ਤੁਹਾਡਾ ਸਰਵੇ ਹੋ ਜਾਏਗਾ, ਕਾਰਵਾਈ ਪੂਰੀ ਹੋ ਜਾਏਗੀ, ਫਿਰ ਵੀ ਇੱਕ ਹਫ਼ਤਾ ਤੁਹਾਨੂੰ ਦਿੱਤਾ ਜਾਏਗਾ ਕਿ ਤੁਸੀਂ ਕੋਈ ਵੀ ਸ਼ਿਕਾਇਤ ਆ ਜਿਹੜੀ ਉਹ ਦੇ ਸਕਦੇ ਹੋ। ਸੋ ਸ਼ਿਕਾਇਤ ਤੋਂ ਬਾਅਦ ਜੇਕਰ ਤੁਹਾਨੂੰ ਉਸ ਦੇ ਵਿੱਚ ਲੱਗਦਾ ਹੈ ਕਿ ਉਹ ਕਮੀ ਰਹਿ ਗਈ ਹੈ ਤਾਂ ਉਹ ਕਮੀ ਪੂਰੀ ਹੋ ਸਕੇਗੀ। ਇਹ ਪੰਜਾਬ ਸਰਕਾਰ ਵੱਖਰੇ ਤੌਰ ਤੇ ਤੁਹਾਨੂੰ ਹਫ਼ਤਾ ਦੇਗੀ ਪੰਜਾਬ ਦੇ ਲੋਕਾਂ ਨੂੰ ਤੇ ਕੋਈ ਵੀ ਲੋੜਵੰਦ ਵਿਅਕਤੀ ਹੈ ਜਿਹੜਾ ਉਹ ਰਹਿ ਨਾ ਜਾਵੇ। ਸੋ ਉਸ ਤੋਂ ਬਾਅਦ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ, ਉਹਨਾਂ ਨੇ ਸਰਕਾਰ ਤੇ ਤੰਜ ਕੱਸਿਆ, ਮੁੱਖ ਮੰਤਰੀ ਤੇ ਤੰਜ ਕੱਸਿਆ। ਸੋ ਉਹਨਾਂ ਨੇ ਕੀ ਕਿਹਾ, ਉਸ ਤੇ ਨਜ਼ਰ ਮਾਰਦੇ ਹਾਂ।
ਕਿਸੇ ਵੀ ਰਾਜਨੀਤੀ ਕਰਨ ਦਾ ਨਹੀਂ। ਅੱਜ ਤਾਂ ਸਿਰਫ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਯਾਦ ਕਰਾਉਣ ਆਇਆ ਵੀ ਤੁਸੀਂ ਮੁੱਖ ਮੰਤਰੀ ਹੋ ਪੰਜਾਬ ਦੇ, ਆਪਣੀ ਜ਼ਿੰਮੇਵਾਰੀ ਸੰਭਾਲੋ, ਇਹਨੂੰ ਆਊਟਸੋਰਸ ਨਾ ਕਰੋ। ਤੁਹਾਨੂੰ ਲੋਕਾਂ ਨੇ ਬਣਾਇਆ ਹੈ, ਜ਼ਿੰਮੇਵਾਰੀ ਸਮਝ ਕੇ ਉਸ ਜ਼ਿੰਮੇਵਾਰੀ ਨਿਭਾਓ। ਸਾਰਾ ਪੰਜਾਬ ਤੁਹਾਡੇ ਨਾਲ ਖੜਾ ਹੈ। ਇਨਫੈਕਟ ਉਸ ਦਿਨ ਤਾਂ ਮੈਂ ਇਸ ਹੱਦ ਤੱਕ ਚਲਿਆ ਗਿਆ, ਚਾਹੇ ਮੈਂ ਕਿਹਾ ਸਾਡੇ ਕਾਂਗਰਸ ਦੇ ਨਾਲ ਜਾਂ ਅਕਾਲੀਆਂ ਨਾਲ ਜਿਸ ਕਿਸਮ ਦੇ ਵੀ ਵਖਰੇਵੇਂ ਰਹੇ ਹੋਣਗੇ, ਪਰ ਮੈਂ ਉਹਨਾਂ ਦੇ ਬਿਹਾਫ ਤੇ ਵੀ ਕਹਿ ਸਕਦਾ ਵੀ ਸਾਰੇ ਸਾਰੀ ਪਾਰਟੀਆਂ ਤੁਹਾਡੇ ਨਾਲ ਖੜੀਆਂ, ਪੰਜਾਬ ਦੀ ਬਾਂਹ ਪਕੜੋ। ਪਰ ਜਿਸ ਕਿਸਮ ਦਾ ਰਵੱਈਆ ਪੰਜਾਬ ਸਰਕਾਰ ਦਾ ਰਿਹਾ, ਜਿਸ ਤਰ੍ਹਾਂ ਉਸ ਜਦੋਂ ਮੈਂ ਅਜਨਾਲੇ ਤੋਂ ਵਾਪਸ ਮੁੜ ਕੇ ਆਇਆ, ਮੈਂ ਇੱਕ ਚਿੱਠੀ ਪ੍ਰਧਾਨ ਮੰਤਰੀ ਜੀ ਨੂੰ ਲਿਖੀ, ਕਿ ਪੰਜਾਬ ਨੂੰ ਅੱਜ ਕੇਂਦਰ ਦੀ ਲੋੜ ਹੈ, ਕੇਂਦਰ ਸਾਡੀ ਆ ਕੇ ਬਾਂਹ ਪਕੜੇ। ਉਸ ਦੇ ਦੋ ਦਿਨ ਦੇ ਬਾਅਦ ਮੁੱਖ ਮੰਤਰੀ ਸਾਹਿਬ ਨੇ ਇੱਕ ਸਤੰਬਰ ਨੂੰ ਚਿੱਠੀ ਲਿਖੀ ਪ੍ਰਧਾਨ ਮੰਤਰੀ ਨੂੰ। ਉਸੇ ਦਿਨ ਮੇਰੇ ਦਿਮਾਗ 'ਚ ਖਟਕ ਗਿਆ ਸੀ ਵੀ ਸਰਕਾਰ ਸੰਜੀਦਾ ਹੈ ਨਹੀਂ, ਸੀਰੀਅਸ ਹੈ ਨਹੀਂ। ਉਸ ਚਿੱਠੀ 'ਚ ਪੰਜਾਬ ਦੀ ਔਕੜਾਂ ਦਾ, ਪੰਜਾਬ ਦੀ ਮੁਸੀਬਤ ਦਾ ਜਾਂ ਪੰਜਾਬ ਦੇ ਜਿਹੜੀ ਗਰਾਊਂਡ ਰਿਐਲਿਟੀ ਹੈ ਉਸ ਤੋਂ ਪਾਸੇ ਹਟ ਕੇ, ਜਿਸ ਤਰ੍ਹਾਂ ਭਗਵੰਤ ਮਾਨ ਜੀ ਦੀ ਇੱਕ ਆਦਤ ਹੈ, ਉਹਨਾਂ ਨੇ ਇੱਕ ਕੋਝਾ ਮਜ਼ਾਕ ਜਿਹਾ ਕੀਤਾ, ਜਿਹਦੇ ਵਿੱਚ ਉਹਨਾਂ ਨੇ ਪਾਤਾ ਵੀ ਸਾਨੂੰ ਸੱਠ ਹਜ਼ਾਰ ਕਰੋੜ ਰੁਪਈਆ ਸਾਡਾ ਪੰਜਾਬ ਦਾ ਤੁਹਾਡੇ ਕਨੀ ਬੋਲਦਾ, ਉਹ ਸਾਡਾ ਭੇਜੋ। ਕਿੱਥੋਂ ਆਇਆ ਸੱਠ ਹਜ਼ਾਰ ਕਰੋੜ ਰੁਪਈਆ? ਕਿਉਂਕਿ ਉਸ ਇੱਕ ਤਰੀਕ ਤੋਂ ਪਹਿਲਾਂ ਕਿਸੇ ਨੇ ਸੱਠ ਹਜ਼ਾਰ ਦਾ ਅੰਕੜਾ ਨਹੀਂ ਸੀ ਸੁਣਿਆ। ਅੱਠ ਤੇ ਸੱਠ ਦੇ ਅੰਦਰ ਬੜਾ ਫਰਕ ਹੁੰਦਾ ਸਭ। ਅੱਠ ਹਜ਼ਾਰ ਵਾਲੀ ਗੱਲ ਤਾਂ ਹੁੰਦੀ ਸੀ ਵੀ ਅੱਠ ਹਜ਼ਾਰ ਸਾਡਾ ਬਕਾਇਆ ਪਿਆ ਜੀ ਆਰਡੀਐਫ ਦਾ, ਜਿਹਦਾ ਸੁਪਰੀਮ ਕੋਰਟ 'ਚ ਚਰਚਾ ਹੁੰਦੀ ਹੈ, ਸੁਪਰੀਮ ਕੋਰਟ 'ਚ ਕੇਸ ਗਿਆ, ਰੋਜ਼ ਉਹਦੀ ਗੱਲ ਆ ਜਾਂਦੀ ਹੈ, ਉਹ ਉਹਦੇ ਤੇ ਆ ਕੇ ਖੜ ਜਾਂਦਾ ਵੀ ਅੱਠ ਹਜ਼ਾਰ ਕਰੋੜ ਰੁਪਏ ਸਾਡਾ ਬਕਾਇਆ ਹੈ। ਪਰ ਅੱਠ ਤੇ ਸੱਠ ਦੇ ਅੰਦਰ ਬੜਾ ਫਰਕ ਹੁੰਦਾ ਹੈ। ਮੈਂ ਕਿਹਾ ਸ਼ਾਇਦ ਇਹਨਾਂ ਨੂੰ ਇੱਕ ਸੱਠ ਹਜ਼ਾਰ ਵਾਲੀ ਆਦਤ ਹੀ ਹੈ, ਕਿਉਂਕਿ ਯਾਦ ਕਰੋ ਉਹ ਉਹੀ ਸੱਠ ਹਜ਼ਾਰ ਹੈ। ਸੱਠ ਹਜ਼ਾਰ ਦਾ ਵਾਲੀ ਫਿਗਰ ਦੀ ਗੱਲ ਕਰਦਾ ਸਾਹਿਬ, ਸੱਠ ਹਜ਼ਾਰ ਦਾ ਅੰਕੜਾ ਕੇਜਰੀਵਾਲ ਸਾਹਿਬ ਨੇ ਚਾਲੂ ਕੀਤਾ ਸੀਗਾ। ਚਾਲੀ ਹਜ਼ਾਰ ਰੁਪਈਆ ਐਕਸਾਈਜ਼ ਦੇ ਠੇਕਿਆਂ ਚੋਂ ਕੱਢ ਕੇ ਲਿਆਉਂਗਾ ਮੈਂ ਤੇ ਵੀਹ ਹਜ਼ਾਰ ਰੁਪਈਆ ਮੈਂ ਰੇਤੇ ਵਾਲੇ ਕੰਮ ਚੋਂ ਕੱਢ ਕੇ ਲਿਆਉਂਗਾ, ਸੱਠ ਹਜ਼ਾਰ ਕਰੋੜ ਨਾਲ ਪੰਜਾਬ ਦਾ ਹੁਨਿਆਰਾ ਬਦਲ ਦਿਆਂਗੇ। ਇਹ ਉਹ ਸੱਠ ਹਜ਼ਾਰ ਹੈ ਜੀ। ਜਿਸ ਕਿਸਮ ਦੀ ਇਮੇਜਿਨੇਸ਼ਨ ਉਸ ਦਿਨ ਇਸਤੇਮਾਲ ਹੋਈ ਸੀ, ਉਸੇ ਕਿਸਮ ਦੀ ਵੀ ਕਹਿੰਦੇ ਜੇ ਜੀਐਸਟੀ, ਮੈਂ ਪੁੱਛਿਆ, ਉਹ ਮੈਂ ਦੇਖੀ ਇਹਨਾਂ ਦੀ ਮੰਗ ਪੱਤਰ ਜਿਹੜਾ ਇਹਨਾਂ ਨੇ ਸਬਮਿਟ ਕੀਤਾ ਹੈ, ਜਿਹੜੀ ਉਹਦੇ ਨਾਲ ਹੈ ਵੀ ਬ੍ਰੇਕਡਾਊਨ ਵੀ ਆ ਸੱਠ ਹਜ਼ਾਰ ਕਿੱਥੋਂ ਬਣਦੇ ਹੈ, ਉਹਦੇ 'ਚ ਪੰਜਾਹ ਹਜ਼ਾਰ ਕਰੋੜ ਪੰਜਾਹ ਹਜ਼ਾਰ ਕਰੋੜ ਦਾ ਅੰਕੜਾ ਪਾ ਰੱਖਿਆ ਵੀ ਜੇ ਜੀਐਸਟੀ ਨਾ ਲੱਗਦੀ, ਜੇ ਜੀਐਸਟੀ ਨਾ ਲੱਗਦੀ, ਅਠਾਰਾਂ ਤੋਂ ਚਾਲੂ ਹੋਈ ਹੈ ਜੀਐਸਟੀ, ਜੇ ਨਾ ਲੱਗਦੀ ਤਾਂ ਪੰਜਾਬ ਨੂੰ ਇੰਨਾ ਹੋਣਾ ਸੀਗਾ, ਇਹਦਾ ਸਾਨੂੰ ਖਾਮਿਆਜਾ ਭਰ ਕੇ ਦਿਓ। ਇੱਕ ਤਰੀਕ ਨੂੰ ਮੁੱਖ ਮੰਤਰੀ ਚਿੱਠੀ ਲਿਖ ਰਹੇ ਹੈ ਪ੍ਰਾਈਮ ਮਿਨਿਸਟਰ ਨੂੰ। ਤਿੰਨ ਤਰੀਕ ਨੂੰ ਜੀਐਸਟੀ ਕਾਉਂਸਲ ਦੀ ਮੀਟਿੰਗ ਹੈ ਸਾਹਿਬ। ਮੈਂ ਬਿਨਾਂ ਫੈਕਟਸ ਫਿਗਰ ਤੇ ਕੁਝ ਨਹੀਂ ਬੋਲਦਾ ਸਾਹਿਬ। ਤਿੰਨ ਤਰੀਕ ਨੂੰ ਜੀਐਸਟੀ ਕਾਉਂਸਲ ਦੀ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਜਿਹੜੇ ਸਲੈਬ ਘਟਾ ਕੇ ਦੋ ਸਲੈਬ ਕਰ ਦਿੱਤੇ ਗਏ, ਉਹਦੇ ਵਿੱਚ ਪੰਜਾਬ ਦੇ ਫਾਈਨਾਂਸ ਮਿਨਿਸਟਰ ਚੀਮਾ ਸਾਹਿਬ ਜਾਂਦੇ ਹੈ। ਚੀਮਾ ਸਾਹਿਬ ਨੇ ਉੱਥੇ ਬਾਹਰ ਆ ਕੇ ਬਿਆਨ ਦਿੰਦੇ ਆ, ਅਖਬਾਰਾਂ 'ਚ ਬਿਆਨ ਹੈ ਮੇਰੇ ਕੋਲ, ਉਹਨਾਂ ਦੇ ਬਿਆਨ ਮੈਂ ਲਈ ਫਿਰਦਾ, ਤੁਹਾਡੇ ਤੋਂ ਜ਼ਿਆਦਾ ਛਾਪੇ ਤਾਂ ਤੁਸੀਂ ਇਹ ਬਿਆਨ ਸਾਹਿਬ ਤੁਹਾਡੇ ਅਖਬਾਰਾਂ 'ਚ ਹੀ ਹੈ। ਉਹਦੇ 'ਚ ਕਿਤੇ ਪੰਜਾਹ ਹਜ਼ਾਰ ਦਾ ਕੋਈ ਅੰਕੜਾ ਨਹੀਂ ਸਾਹਿਬ, ਨਾ ਹੀ ਸੱਠ ਹਜ਼ਾਰ ਦਾ ਅੰਕੜਾ ਵੀ ਅੱਠ ਹਜ਼ਾਰ ਮਿਲਾ ਕੇ ਤੇ ਅੱਠ ਸੌ ਕਰੋੜ ਰੁਪਏ ਕਹਿੰਦਾ ਪ੍ਰਧਾਨ ਮੰਤਰੀ ਜਿਹੜੀ ਗ੍ਰਾਮੀਣ ਸੜਕ ਯੋਜਨਾ ਸੀ, ਜਿਹੜਾ ਇਹਨਾਂ ਦੇ ਟੈਂਡਰ ਹੀ ਨਹੀਂ ਪਾਏ ਗਏ, ਉਹ ਵੀ ਜੋੜੀ ਬੈਠੇ ਹੈ ਵੀ ਉਹ ਵੀ ਸਾਡੇ, ਉਹ ਵੀ ਸਾਨੂੰ ਵਾਪਸ ਮੋੜੋ। ਉਹ ਸੱਠ ਹਜ਼ਾਰ ਦਾ ਇਹਨਾਂ ਨੇ ਕਿਤੇ ਜ਼ਿਕਰ ਨਹੀਂ ਕੀਤਾ। ਚੀਮਾ ਸਾਹਿਬ ਨੇ ਇਹਨਾਂ ਕਿਹਾ ਵੀ ਇਹ ਜਿਹੜੀ ਦੋ ਸਲੈਬਸ ਬਣਾਤੀਆਂ ਪੰਜਾਬ ਦੇ ਨਾਲ ਪੰਜਾਬ ਦੇ ਰੈਵਨਿਊ ਨੂੰ ਉਹਦਾ ਨੁਕਸਾਨ ਹੋਊਗਾ, ਉਹਦੇ ਤੇ ਵੀ ਗੌਰ ਕਰੋ। ਪਰ ਸੱਠ ਹਜ਼ਾਰ ਦੀ ਗੱਲ ਚੀਮਾ ਸਾਹਿਬ ਨੇ ਨਹੀਂ ਕੀਤੀ। ਕਿਉਂ ਨਹੀਂ ਕੀਤੀ?
ਕਿਉਂਕਿ ਕਿਸੇ ਵੀ ਆਈਏਐਸ ਆਫੀਸਰ ਨੇ ਉਹ ਜਿਹੜਾ ਬਣਾਇਆ ਹੈ ਨਾ ਚਿੱਠੀ, ਜਿਸ 'ਚ ਪਾਇਆ ਪੰਜਾਹ ਹਜ਼ਾਰ ਜੀਐਸਟੀ ਦਾ, ਦਸ ਹਜ਼ਾਰ ਆਰਟੀਐਫ ਦਾ ਤੇ ਸੜਕਾਂ ਵਾਲੇ ਮਿਲਾ ਕੇ ਸਾਨੂੰ ਸੱਠ ਹਜ਼ਾਰ ਬਣਾ ਕੇ ਦਿਓ, ਕਿਸੇ ਆਈਏਐਸ ਅਫਸਰ ਨੇ ਉਹਦੇ ਤੇ ਸਾਈਨ ਨਹੀਂ ਕਰਨੇ ਸਾਹਿਬ, ਨਾ ਹੀ ਕਿਸੇ ਪ੍ਰਿੰਸੀਪਲ ਸੈਕਟਰੀ ਫਾਈਨਾਂਸ ਨੇ ਜਾਂ ਕਿਸੇ ਨੇ ਉਹਦੇ ਤੇ ਸਾਈਨ ਕੀਤੇ। ਇੱਕ ਫਰਜ਼ੀ ਕਾਗਜ਼ ਹੈ, ਉਹ ਚੱਕੀ ਫਿਰਦੇ, because ਜਿਸ ਦਿਨ ਆਈਏਐਸ ਕਿਸੇ ਨੇ ਸਾਈਨ ਕਰਤੇ, ਮੈਂ ਨਹੀਂ ਸਮਝਦਾ ਵੀ ਉਹਨੂੰ ਅਗਲੇ ਦਿਨ ਆਈਏਐਸ ਦੀ ਉਹਦੇ ਤੋਂ ਵਿਡਰਾਅ ਨਾ ਕਰਕੇ ਉਹਦੇ ਤੇ ਪਰਚਾ ਨਾ ਦਰਜ ਹੋ ਜੇ ਕਿਤੇ। ਸਭ ਸਮਝਦੇ ਸਭ। ਮੈਂ ਕਿਉਂ ਆ ਤੁਹਾਨੂੰ ਦੱਸ ਰਿਹਾ ਆ, ਮੈਂ ਰਾਜਨੀਤੀ ਨਹੀਂ ਕਰ ਰਿਹਾ ਸਾਹਿਬ, ਮੈਂ ਇਸ ਸਰਕਾਰ ਦਾ ਗੈਰ ਜ਼ਿੰਮੇਵਾਰਾਨਾ ਜਿਹੜਾ ਅੰਦਾਜ਼ ਹੈ।
ਸੋ ਆਪਾਂ ਮੁੱਖ ਮੰਤਰੀ ਪੰਜਾਬ ਦੀ ਮੀਟਿੰਗ ਦੇ ਬਰੀਫ ਸੁਣਿਆ, ਭਾਜਪਾ ਪ੍ਰਧਾਨ ਸੁਨੀਲ ਜਾਖੜ ਦਾ ਸੁਣਿਆ, ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ। ਸੋ ਕਿਤੇ ਨਾ ਕਿਤੇ ਰਾਜਨੀਤੀ ਭਾਰੂ ਲੱਗਦੀ ਹੈ, ਕੋਈ ਵੀ ਪਾਰਟੀ ਹੋਵੇ, ਇੱਕ ਦੂਜੀ ਪਾਰਟੀ ਤੇ ਚਾਹੇ ਸੱਤਾ ਧਿਰ ਹੈ ਚਾਹੇ ਵਿਰੋਧੀ ਧਿਰ ਆ, ਪਾਰਟੀਆਂ ਦੇ ਲੀਡਰ ਇੱਕ ਦੂਜੇ ਦੇ ਉੱਪਰ ਜਿਹੜਾ ਇਲਜ਼ਾਮਬਾਜ਼ੀ ਦਾ ਦੌਰ ਜਿਹੜਾ ਜਾਰੀ ਹੈ। ਪਰ ਮੈਨੂੰ ਲੱਗਦਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ। ਸਮਾਂ ਇਹ ਨਹੀਂ, ਇਹ ਸਮਾਂ ਲੋਕਾਂ ਦੀ ਮਦਦ ਕਰਨ ਦਾ ਹੈ, ਲੋਕਾਂ ਨੂੰ ਸਹੂਲਤਾਂ ਦੇਣ ਦਾ ਹੈ, ਲੋਕਾਂ ਦੇ ਨਾਲ ਖੜਨ ਦਾ ਹੈ। ਜਿਹੜੇ ਲੋਕ ਹੜ੍ਹ ਦੇ ਪੀੜਤ ਹੈ ਉਹਨਾਂ ਦਾ ਮੁੜ ਵਸੇਬਾ ਕਰਨ ਦਾ ਸਮਾਂ। ਸੋ ਇਸ ਕਰਕੇ ਜਿਹੜੀਆਂ ਵੀ ਪਾਰਟੀਆਂ ਰਾਜਨੀਤੀ ਕਰਦੀਆਂ, ਉਹਨਾਂ ਨੂੰ ਇਸ ਬਾਰੇ ਸਭ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ ਕਿ ਅਸੀਂ ਕਿਹੜੇ ਸਮੇਂ ਦੇ ਵਿੱਚ ਜਿਹੜੀ ਰਾਜਨੀਤੀ ਹੈ ਉਹ ਕਰ ਰਹੇ ਹਾਂ, ਜਾਂ ਕੋਈ ਵੀ ਪਾਰਟੀ ਕਿਉਂ ਨਾ ਹੋਵੇ। ਸੋ ਦਰਸ਼ਕੋ, ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.